ਮੈਂ ਤੈਨੂੰ ਜਿਹੜੀ ਗੱਲ ਕਹਿ ਤੀ, ਤੇਰਾ ਦਿਲ ਮੰਨਦਾ ਲੈ ਲੈ, ਨਹੀਂ ਮੰਨਦਾ ਕੋਈ ਚੱਕਰ ਨਹੀਂ, ਆਪਾਂ ਕਿਹੜਾ ਕੋਈ ਜਿੱਦਾਂ ਕੋਈ।
ਫੜ ਤਾਂ ਲੈ।
ਬੋਲ ਇੱਧਰ।
17,500।
ਹੈਂ?
17,500।
ਨਾ ਵੀਰੇ, ਹੁੰਦੀ ਨਹੀਂ, ਹੁੰਦੀ ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੱਥ ਨੇ ਨਾਲੇ ਫਿਰ ਇੱਥੇ।
ਉਹ ਵੀਰੇ, ਹੱਥ ਨੂੰ ਵੀ ਨਾ ਹੋਣਾ।
ਮਾਨਸਾ ਪਹੁੰਚੇ ਹੋਏ ਸੀ ਮਿੱਤਰੋ, ਸ਼ੁੱਕਰਵਾਰ ਨੂੰ ਮੰਡੀ ਲੱਗਦੀ ਹੈ, ਹਰ ਸ਼ੁੱਕਰਵਾਰ ਨੂੰ। ਤੇ ਬਾਕੀ ਇੱਥੇ ਪਸ਼ੂ ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ ਮਿਲ ਜਾਂਦਾ। ਛੋਟੀ ਮੰਡੀ ਆ, ਹਰ ਸ਼ੁੱਕਰਵਾਰ ਲੱਗਦੀ ਆ ਤੇ ਕੱਟੀਆਂ ਵੀ ਬਹੁਤ ਮਿਲ ਜਾਂਦੀਆਂ। ਜੇ ਆਪਾਂ ਦੇਖੀਏ ਨਾ, ਅੱਜ ਘੱਟੋ ਘੱਟ 50 ਮੰਡੀ ਤੇ ਕੱਟੀਆਂ ਆਈਆਂ ਹੋਈਆਂ ਨੇ ਤੇ ਸਸਤੇ ਰੇਟਾਂ ਦੇ ਪਸ਼ੂ ਜੇ ਆਪਾਂ ਲੈਣੇ ਤਾਂ ਇੱਥੋਂ ਮਿਲ ਜਾਂਦੇ ਆ। ਤੇ ਆਜੋ ਫਿਰ ਮੰਡੀ 'ਚ ਆਪਾਂ ਦਿਖਾਉਣੇ ਤੁਹਾਨੂੰ ਕੱਲਾ ਕੱਲਾ ਪਸ਼ੂ। ਲੈ ਵੀ ਮਿੱਤਰੋ ਨਾ, ਬਾਈ ਕੋਲੇ ਦੋ ਟੌਪ ਕੁਆਲਿਟੀ ਦੀਆਂ ਝੋਟੀਆਂ ਤੋਰ ਕੇ ਦਿਖਾਉਣੇ ਤੁਹਾਨੂੰ ਤੇ ਬਾਕੀ ਚੰਗੀਆਂ ਨੇ। ਮਾਨਸਾ ਪਹੁੰਚੇ ਹੋਏ, ਸ਼ੁੱਕਰਵਾਰ ਨੂੰ ਜਿਹੜੀ ਮੰਡੀ ਲੱਗਦੀ ਆ। ਤੇ ਥਣ ਲੇਵਾ ਬਿਲਕੁਲ ਸਾਫ਼ ਆ ਤੇ ਨਾੜਾਂ ਨੂੜਾਂ ਲੇਵੇ ਦੇ ਉੱਪਰ ਉੱਭਰ ਕੇ ਆਉਂਦੀਆਂ ਹਨਾ, ਤੇ ਫਸਮੇ ਤੇ ਟਾਈਟ ਲੇਵੇ ਦੀ ਆ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਇੱਕ ਵਾਰੀ ਗੇੜਾ ਬਾਈ ਨੂੰ ਦਵਾ ਦੇਣ। ਤਾਜ਼ੀਆਂ ਸੂਈਆਂ ਹੋਈਆਂ ਬਿਲਕੁਲ ਹਨਾ, ਤੇ ਚੰਗੇ ਦੁੱਧ ਵਾਲੀਆਂ ਝੋਟੀਆਂ ਨੇ ਜਿਹੜੀਆਂ। ਬਾਕੀ ਥਣ ਲੇਵਾ ਬਿਲਕੁਲ ਭਾਂਡਾ ਜਮਾਂ ਸਾਫ਼ ਆ, ਲੇਵੇ ਦੇ ਉੱਪਰ ਦੁੱਧ ਵਾਲੀਆਂ ਬੇਨਜ ਬਹੁਤ ਹੀ ਚੰਗੀਆਂ ਦਿਖਾਈ ਦਿੰਦੀਆਂ ਨੇ। ਮਾਂਗਰ ਕੱਟੀ ਆ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੇ ਦੋ ਨੇ, ਦੋਨੇ ਤਾਜ਼ੀਆਂ ਸੂਈਆਂ ਹੋਈਆਂ। ਇੱਕ ਵਾਰੀ ਦੋਨੇ ਆਪਾਂ ਤੋਰ ਕੇ ਦਿਖਾ ਦਈਏ। ਆਹ ਦੂਜੀ ਵੀ ਤੋਰ ਦੇ ਬਾਈ, ਇੱਕ ਵਾਰੀ ਦੂਜੀ ਵੀ ਤੋਰਦੀ ਤੁਸੀਂ ਚੈੱਕ ਕਰ ਲਓ। ਤੇ ਇਹਦਾ ਵੀ ਥਣ ਲੇਵੇ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ਼ ਆ ਹਨਾ। ਤੇ ਕਿਉਂ ਦਿਨੋਂ ਦਿਨ ਮਹਿੰਗਾਈ ਆਈ ਜਾਂਦੀ ਹੈ ਤੇ ਹੁਣ ਜਿਵੇਂ ਆਪਾਂ ਕਹੀਏ ਰੇਟ ਹੈਵੀ ਹੈ ਥੋੜ੍ਹੇ ਜਿਹੇ, ਟਾਈਟ ਜਿਹਾ ਲੇਵਾ ਇਹਦੇ ਮੂਹਰ ਨੂੰ ਥੋੜ੍ਹਾ ਜਿਹਾ ਜ਼ਿਆਦਾ ਫਸਮਾ ਜਿਹਾ ਦੀਂਦਾ। ਤੇ ਬਾਕੀ ਬਾਈ ਨੂੰ ਪੁੱਛਦੇ ਆ ਕਿੰਨਾ ਕੁ ਦੁੱਧ ਬਾਅਦ ਕੱਢਣੀ ਆ, ਕੀ ਰੇਟ ਕਰਦਾ, ਤੇ ਪੂਰੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਦੇ ਆ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਆ ਕਰੋ ਤੇ ਜਿਹੜੇ ਭਰਾ ਪਹਿਲੀ ਵਾਰ ਦੇਖਦੇ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ ਤੇ ਨਾਲ ਘੰਟੀ ਦਾ ਬਟਨ ਪ੍ਰੈਸ ਕਰ ਲਿਆ ਕਰੋ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜਰੂਰ ਕਰਿਓ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਮੰਡੀਆਂ ਤੋਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਪੂਰੀ ਜਾਣਕਾਰੀ ਲੈ ਕੇ ਦਿੰਦੇ ਹਾਂ। ਉਰੇ ਆ ਜਾ ਬਾਈ, ਪ੍ਰੋਪਰ ਪੁੱਛ ਕੇ ਆਉਂਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਤੋਰ ਕੇ ਦਿਖਾਤੀ।
ਹਾਂਜੀ ਵੀਰੇ।
ਤੇ ਕਿੰਨੇ ਦਿਨਾਂ ਸੂਈ ਹੈ, ਕਿਵੇਂ ਸੂਈ ਆ?
ਇਹ ਅੱਜ ਹੋ ਗਈ ਵੀਰੇ 13 ਦਿਨਾਂ ਦੀ ਸੂਈ ਹੋਈ।
13 ਦਿਨਾਂ ਦੀ।
ਹਾਂਜੀ, ਹਾਂਜੀ।
ਨਾਮ ਕੀ ਹੈ ਬਾਈ ਆਪਣਾ?
ਮੇਰਾ ਨਾਮ ਨਿੱਕਾ ਫੌਜੀ ਹੈ ਵੀਰੇ।
ਨਿੱਕਾ?
ਹਾਂਜੀ।
ਮੀਕਾ ਕਿ ਨਿੱਕਾ?
ਨਿੱਕਾ ਜੀ।
ਨਿੱਕਾ ਫੌਜੀ।
ਹਾਂਜੀ।
ਪਿੰਡ ਕਿਹੜਾ ਬਾਈ?
ਬਰੇਟਾ ਜੀ।
ਬਰੇਟਾ।
ਰਾਮ ਰਾਮ ਮੇਰੀ ਸਾਰੀ ਬਾਹਣਾਂ नै, काकी ताइयां नै। जै थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू नै भेज दो मेडिकल स्टोर पे, उड़ै तै लेके आओ राइट एच। राइट एच नै 10-10 ml तड़के सांझ रोटियां में चोपड़ के नै दो। इसतै थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਮਾਨਸਾ ਨਾ?
ਮਾਨਸਾ।
ਠੀਕ ਆ ਨਿੱਕੇ, ਇੱਕ ਵਾਰੀ ਨੰਬਰ ਬੋਲ ਬਾਈ।
ਭਾਈ, ਨੰਬਰ ਆਪਣਾ 8283961755 ਵੀਰੇ।
ਠੀਕ ਆ।
ਹਾਂਜੀ।
ਤੇ ਦੂਜੇ ਸੂਏ ਬਾਈ ਇਹ?
ਤੀਜੇ ਵੀਰੇ।
ਤੀਜੇ ਸੂਏ।
ਹਾਂਜੀ।
ਅੱਜ ਕਿੰਨੇ ਦਿਨ ਹੋ ਗਏ?
ਅੱਜ 13ਵਾਂ ਦਿਨ ਹੈ ਜੀ।
13ਵਾਂ ਦਿਨ। ਦੁੱਧ ਤੇ ਫਿਰ ਤਾਂ ਨਾ?
ਹਾਂ, ਦੁੱਧ ਤੇ ਹੈ ਜੀ।
ਕਿੰਨਾ ਦੁੱਧ ਹੁਣ ਬਾਈ ਤਿਆਰ?
14 ਕਿਲੋ ਹੈ ਵੀ ਪੂਰਾ।
ਪੂਰਾ?
ਪੂਰਾ ਵੀਰੇ।
ਕੰਡਾ ਲਵਾ ਦੇਂਗਾ?
ਜਮਾ।
ਲੈ ਮਿੱਤਰੋ, 14 ਕਿਲੋ ਬਾਈ ਕਹਿੰਦਾ ਪੂਰਾ ਤਿਆਰ ਆ। 14 ਕੁ ਦਿਨਾਂ ਦੀ ਸੂਈ ਹੋਈ ਆ ਤੇ ਮਗਰ ਕੱਟੀ ਹੈ ਨਾ?
ਹਾਂ, ਕੱਟੀ ਹੈ ਵੀਰੇ।
ਮਗਰ ਕੱਟੀ ਆ, 14 ਕਿਲੋ ਦੁੱਧ ਮਿਣ ਕੇ ਤੁਸੀਂ ਲਿਜਾ ਸਕਦੇ ਹੋ। ਤੇ ਬਾਈ ਨਿੱਕੇ, ਰੇਟ ਦੀ ਗੱਲ ਆਂਦੀ ਆ।
ਰੇਟ ਵੀਰੇ ਇਹਦਾ 1.5 ਕਰਦੇ ਆ ਬਾਈ।
1.5 ਲੱਖ। ਮਾਣ ਤਾਣ?
ਕਰ ਦਾਂਗੇ ਜੀ।
ਠੀਕ ਹੈ, ਰੇਟ ਤਾਂ ਮੰਡੀ ਹਿਸਾਬ ਕਰਨਾ ਪੈਂਦਾ ਨਾ?
ਕਰ ਦਾਂਗੇ ਜੀ।
ਰੇਟ ਮੰਡੀ ਹਿਸਾਬ ਕਰਨਾ ਪੈਂਦਾ ਮਿੱਤਰੋ, 1.5 ਲੱਖ ਆ ਤੇ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰਕੇ ਤੋਰਾਂਗੇ। ਤੇ ਬਾਕੀ ਲੇਵੇ ਦੇ ਉੱਪਰ ਜਿਹੜੇ ਨਾੜਾਂ ਨੂੜਾਂ ਦੁੱਧ ਵਾਲੇ ਕਰੈਕਟਰ ਹੁੰਦੇ ਆ, ਉਹ ਦਿਖਾਈ ਦਿੰਦੇ ਆ, ਹਨਾ?
ਜੀ, ਜੀ।
ਤੇ ਚੰਗੀ ਝੋਟੀ ਆ, ਬਾਕੀ ਤੁਸੀਂ ਨਿੱਕੇ ਨਾਲ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਨਿੱਕੇ, 2 ਨੰਬਰ ਤੇ ਆ ਜਾਂਦੇ ਬਾਈ, ਜਿਹੜੀ ਝੋਟੀ ਹੈ, ਕਿੰਨਵੇਂ ਸੂਏ ਆ?
ਇਹ ਵੀਰੇ ਦੂਜੇ ਸੂਏ ਹੈ ਜੀ।
ਦੂਜੇ ਸੂਏ।
ਹਾਂਜੀ, ਹਾਂਜੀ।
ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਏ ਵੀਰੇ ਅੱਠਵਾਂ ਦਿਨ ਅੱਜ।
ਇਹਦੇ ਮਗਰ ਕੱਟਾ ਹਨਾ?
ਹਾਂਜੀ, ਕੱਟਾ ਜੀ।
ਇਹ 8 ਦਿਨ ਸੂਈ ਹੈ ਤੇ ਦੁੱਧ ਬਾਈ ਇਹਦੇ ਥੱਲੇ?
12 ਕਿਲੋ ਵੀਰੇ।
ਪੂਰਾ?
ਹਾਂ, ਪੂਰਾ।
ਇਹਦੇ ਥੱਲੇ 12 ਕਿਲੋ ਦੁੱਧ ਤਿਆਰ ਆ, ਮਗਰ ਕੱਟਾ, 8 ਦਿਨਾਂ ਦੀ ਸੂਈ ਆ।
ਹਾਂਜੀ, ਹਾਂਜੀ।
ਤੇ ਨਿੱਕੇ, ਇਹਦੇ ਬਾਈ ਰੇਟ ਦੀ ਗੱਲ ਆ ਜਾਂਦੀ ਆ।
ਰੇਟ ਇਹਦਾ 1.40 ਹੈ ਵੀਰੇ।
1.40।
ਹਾਂਜੀ।
ਮਾਣ ਤਾਣ ਹੋ ਮਾਣ ਤਾਣ ਫੁੱਲ ਹੋ ਜਾਊਗਾ।
ਕਰ ਦਾਂਗੇ, ਫੁੱਲ ਕਰ ਦਾਂ ਮਾਣ। ਹਾਂਜੀ।
ਰੇਟ ਬਾਈ ਮੰਡੀ ਹਿਸਾਬ ਕਰਨਾ ਪੈਂਦਾ, ਇਹਦਾ 1 ਲੱਖ 40 ਆ, ਇਹਦਾ 1.5 ਆ।
ਹਾਂਜੀ, ਹਾਂਜੀ।
ਠੀਕ ਆ, ਉਹਦੇ ਥੱਲੇ 8 ਕਿਲੋ ਦੁੱਧ ਤਿਆਰ ਆ, 2 ਨੰਬਰ ਵਾਲੀ ਥੱਲੇ, ਦੂਜੇ ਸੂਏ ਆ, ਪੂਰੀ ਤਸੱਲੀ ਕਰਕੇ। ਚੋਣ ਚੂਣ ਕਿਵੇਂ ਬਾਈ?
ਬਸ ਜਮਾ ਪੋਲੀ ਵੀਰੇ, ਜਮਾ।
ਠੀਕ ਆ, ਧਾਰ ਬਾਈ ਕਹਿੰਦਾ ਬਿਲਕੁਲ ਪੋਲੀ ਆ। ਤੇ ਬਾਕੀ ਤੁਸੀਂ ਤਸੱਲੀ ਕਰਕੇ ਦੋ ਤਿੰਨ ਟਾਈਮ ਚਵਾਈ ਕਰਕੇ ਫੇਰ ਜਿਹੜੀ ਝੋਟੀ ਖਰੀਦ ਸਕਦੇ ਹੋ।
ਹਾਂਜੀ।
ਤੇ ਇੱਕ ਵਾਰ ਐਡਰੈਸ ਹੋਰ ਬੋਲ ਦਿਓ ਬਾਈ।
ਵੀਰੇ, ਮੇਰਾ ਨਾਮ ਨਿੱਕਾ ਫੌਜੀ, ਪਿੰਡ ਬਰੇਟਾ, ਜ਼ਿਲ੍ਹਾ ਮਾਨਸਾ ਵੀਰੇ।
ਮਾਨਸਾ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਹੈ ਵੀਰੇ 8283961755 ਬਾਈ।
ਠੀਕ ਆ, ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਕੋਲੇ ਚੰਗੇ ਦੁੱਧ ਵਾਲੀ ਮੱਝ ਤੋਰ ਕੇ ਦਿਖਾਉਣੇ ਆ। ਬਾਈ ਕਹਿੰਦਾ ਦੋ ਰੱਖਣ ਦੀ ਬਜਾਏ ਇੱਕ ਰੱਖ ਲਓ, ਹਨਾ। ਤੇ ਕੱਦ ਜ਼ਰੂਰ ਦਰਮਿਆਨਾ, ਲੇਵਾ ਲੈ ਕੇ ਮੱਝ ਦਾ ਤੁਰਿਆ ਨਹੀਂ ਜਾਂਦਾ, ਤੁਸੀਂ ਆਪ ਚੈੱਕ ਕਰ ਲਓ, ਹਨਾ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ, ਚੰਗਾ ਗਾ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਥਣਾਂ ਦੀ ਸਪੇਸ ਸਪੂਸ ਵਧੀਆ ਤੇ ਤਾਜ਼ੀ ਸੂਈ ਹੋਈ ਆ। ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਤੇ ਦੁੱਧ ਵੀ ਚੰਗਾ ਤਿਆਰ ਦੱਸਦਾ ਤੇ ਥੋੜਾ ਦਰਮਿਆਨੇ ਕੱਦ ਦੀ ਆ, ਮੱਝ ਦੇ ਵਿੱਚ ਕਮੀ ਕੋਈ ਨਹੀਂ ਹੈਗੀ। ਤੇ ਬਾਕੀ ਕੱਦ ਦਰਮਿਆਨਾ ਜ਼ਰੂਰ ਜ਼ਰੂਰ ਰਹਿ ਗਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀਂ ਪਹਿਲਾਂ।
ਅਮਰਿੰਦਰ ਸਿੰਘ ਬਾਈ।
ਅਮਰਿੰਦਰ, ਠੀਕ ਆ। ਅਮਰਿੰਦਰ, ਪਿੰਡ ਬਾਈ?
ਪਿੰਡ ਹੈਗਾ ਬਈ ਮਗੇਰ ਮੁਹੱਬਤ ਸਿੰਘ।
ਮਗੇਰ ਮੁਹੱਬਤ।
ਮਗੇਰ ਤਲਵੰਡੀ ਸਾਬੋ ਕੋਲ।
ਤੇ ਕਿੱਥੇ ਰਹਿ ਗਿਆ? ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ।
ਬਠਿੰਡਾ। ਤੇ ਨੰਬਰ ਬੋਲ ਇੱਕ ਵਾਰੀ।
76578 ਬਾਈ, 35660।
ਤੇ ਅਮਰਿੰਦਰ, ਜੇ ਆਪਾਂ ਬਾਈ ਗੱਲ ਕਰ ਲਈਏ ਇਸ ਮੱਝ ਦੀ, ਤਾਂ ਕਿੰਨਵੇਂ ਸੂਏ ਆ?
ਤੀਜਾ ਸੂਆ ਬਈ।
ਤੀਜਾ ਸੂਆ।
ਹਾਂਜੀ।
ਵਪਾਰ ਦਾ ਕੰਮ?
ਵਪਾਰ ਦਾ ਕੰਮ।
ਚੰਗਾ ਕੰਮ ਆ, ਸੌਂਕੀ ਹਨਾ?
ਹਾਂਜੀ, ਹਾਂਜੀ।
ਠੀਕ ਆ, ਟਾਵਾਂ ਟੱਲੀ ਇੱਕ ਹੀ ਲੈ ਕੇ ਆਉਣੀ ਮੇਰੇ ਹਿਸਾਬ ਨਾਲ ਹਨਾ?
ਇੱਕ ਆ, ਹਾਂ ਬਈ।
ਤੇ ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਇੱਕ ਅੱਧੀ ਮੱਝ ਹੀ ਲਿਆਉਂਦੇ ਹੁੰਦੇ ਆ ਤੇ ਲਿਆਉਂਦੇ ਵੀ ਚੰਗੀ ਆ। ਤੇ ਮੱਝ ਵੀ ਦੇਖ ਲਓ ਨਾ, ਤੁਹਾਡੇ ਸਾਹਮਣੇ ਖੜੀ ਆ। ਤੇ ਕਿੰਨਵੇਂ ਸੂਏ ਆ ਬਾਈ?
ਤੀਜਾ ਸੂਆ ਬਾਈ।
ਤੀਜਾ ਸੂਆ। ਕੈ ਦਿਨ ਹੋ ਗਏ ਅੱਜ?
ਹੋ ਗਏ 16-17 ਦਿਨ ਬਾਈ।
16-17 ਦਿਨ। ਦੁੱਧ ਬਾਈ ਹੁਣ?
ਦੁੱਧ ਬਾਈ 14 ਕਿਲੋ ਹੈਗਾ।
ਪੂਰਾ?
ਹਾਂ ਬਾਈ।
ਮਨਾ ਦੇਗਾ?
ਮਨਾ ਦੇਗਾ ਬਾਈ।
ਲੈ ਮਿੱਤਰੋ, ਬਾਈ ਕਹਿੰਦਾ ਕੰਡਾ ਲੈ ਕੇ ਆ ਜਾਓ, ਦੁੱਧ 14 ਕਿਲੋ ਹੋਇਆ ਤਾਂ ਲੈ ਜਾਓ, ਨਹੀਂ ਖੜੀ ਆ। ਠੀਕ ਆ, ਬਾਈ ਦੀਆਂ ਚੈਨਲ ਤੇ ਵੀਡੀਓ ਦੇਖੋ ਤੁਸੀਂ, ਚੰਗੀ ਹੋਊ, ਮਾੜੀ ਮੱਝ ਖਰੀਦਦਾ ਨਹੀਂ, ਜੇ ਖਰੀਦੂ ਤਾਂ ਚੰਗੀ ਖਰੀਦੂਗਾ, ਕਿਉਂ 14 ਕਿਲੋ ਵਾਲੀ ਮੱਝ ਤੁਹਾਡੇ ਸਾਹਮਣੇ ਖੜੀ ਆ। ਤੇ ਬਾਕੀ ਯਾਰ ਹਵਾਨਾ ਵੀ ਦੱਸਦਾ ਵੀ ਹਾਂ ਤਾਂ ਮੱਝ ਦੁੱਧ ਕੱਢ ਦੂਗੀ ਇੰਨਾ। ਤੇ ਤਾਜ਼ੀ ਸੂਈ ਆ। ਮਗਰ ਅਮਰਿੰਦਰ ਕੱਟਾ ਕੱਟੀ ਬਾਈ?
ਕੱਟਾ ਬਈ, ਕੱਟਾ।
ਮਗਰ ਕੱਟਾ ਗਾ। ਤੇ ਮੱਝ ਤੁਸੀਂ ਹਵਾਨਾ ਦੇਖੋ, ਲੈ ਕੇ ਤੁਰਿਆ ਨਹੀਂ ਜਾਂਦਾ। ਤੇ ਬਾਕੀ ਦੁੱਧ 14 ਕਿਲੋ ਕੱਢੂ ਕੱਢੂ, ਬਾਕੀ ਤਸੱਲੀ ਤੁਸੀਂ ਕਰਨੀ ਆ, ਦੋ ਤਿੰਨ ਟਾਈਮ ਚੋ ਕੇ ਦੇਖ ਲਓ ਹਨਾ। ਤੇ ਅਮਰਿੰਦਰ, ਰੇਟ ਦੀ ਗੱਲ ਆਂਦੀ ਬਾਈ?
ਰੇਟ ਬਾਈ 1.40 ਹੈ।
1,40,000, ਮਾਣ ਤਾਣ ਹੋ ਜੂ?
ਪੂਰਾ ਫੁੱਲ ਆ ਬਾਈ ਜਮਾ।
ਰੇਟ 1.40 ਆ, ਮਾਣ ਤਾਣ ਹੋ ਜੂਗਾ। ਬਾਕੀ ਬਾਈ ਪੂਰੀ ਜਾਂਚ ਪਰਖ ਕੇ ਤਸੱਲੀ ਕਰਕੇ ਤੁਸੀਂ ਜਿਹੜੀ ਖਰੀਦ ਸਕਦੇ ਹੋ ਹਨਾ। ਤੇ ਥਣਾਂ ਸਪੇਸ ਪੂਰਾ ਸੋਹਣਾ। ਤੇ ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਬਾਈ ਪੂਰੀ ਪੋਲੀ ਜਮਾ।
ਪੋਲੀ ਆ, ਚਵਾਈ ਪੂਰੀ ਪੋਲੀ ਆ। ਪੂਰੀ ਤਸੱਲੀ ਕਰਕੇ ਅਮਰਿੰਦਰ ਨਾਲ ਤੁਸੀਂ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲੋ।
76578 ਬਾਈ, 35660।
ਬਾਈ ਨਾਲ ਰਾਬਤਾ ਬਣਾ ਕੇ ਪੂਰੀ ਤਸੱਲੀ ਕਰਕੇ ਫੇਰ ਜਿਹੜੀ ਇਹ ਮੱਝ ਖਰੀਦ ਸਕਦੇ ਹੋ, ਚੰਗੇ ਦੁੱਧ ਵਾਲੀ ਆ। ਲੈ ਮਿੱਤਰੋ ਨਾ, ਇੱਕ ਬਾਈ ਕੋਲੇ ਚੰਗੇ ਦੁੱਧ ਵਾਲੀ ਮੱਝ ਤੋਰ ਕੇ ਦਿਖਾਉਣੇ ਆ। ਘਰ ਦੀ ਮੱਝ ਆ, ਇੱਧਰ ਨੂੰ ਲੈ ਚੱਲ ਬਾਈ। ਤੇ ਤਾਜ਼ੀ ਸੂਈ ਹੋਈ ਹੈ ਨਾ, ਇੱਧਰ ਨੂੰ ਹੋ ਜਾ ਬਾਈ ਪੂਰਾ। ਤੇ ਥਣ ਲੇਵਾ ਬਿਲਕੁਲ ਸਾਫ਼ ਆ, ਤੁਰਦੀ ਮੱਝ ਦੱਸਦੀ ਹੈ ਨਾ, ਭਾਂਡਾ ਭੂੰਡਾ ਚੰਗਾ ਤੇ ਥਣ ਲੇਵਾ ਬਿਲਕੁਲ ਸਾਫ਼ ਆ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਬਾਈ ਚੰਗੇ ਦੁੱਧ ਵਾਲੀ ਝੋਟੀ ਜਿਹੜੀ ਇਹ ਦੱਸ ਰਿਹਾ ਨਾ ਵੀ ਦੁੱਧ ਜਿਹੜਾ ਪੂਰਾ ਚੰਗਾ ਤਿਆਰ ਆ। ਤੇ ਬਾਕੀ ਦੱਸਦੀ ਵੀ ਮੱਝ ਹਨਾ, ਥਣ ਲੇਵਾ ਬਿਲਕੁਲ ਸਾਫ਼ ਆ, ਤਾਜ਼ੀ ਸੂਈ ਹੋਈ ਆ। ਤੇ ਪੂਰੀ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਕਿੰਨਾ ਕੁ ਦੁੱਧ ਬਾਅਦ ਕੱਢੂ। ਇੱਕ ਵਾਰੀ ਮਗਰੋਂ ਬਾਈ ਨੇੜਿਓਂ ਦਿਖਾ ਦੇ। ਤੇ ਅਡਰ ਉਡਰ ਪੂਰਾ ਵਧੀਆ ਸੋਹਣਾ ਤਿਆਰ ਕਰਿਆ ਹੋਇਆ ਹਨਾ। ਤੇ ਥਣ ਵੀ ਕੱਲਾ ਕੱਲਾ ਜਮਾ, ਸਪੇਸ ਵੀ ਵਧੀਆ। ਤੇ ਬਾਕੀ ਆਪਾਂ ਬਾਈ ਤੋਂ ਪੂਰੀ ਜਾਣਕਾਰੀ ਲੈਣੇ ਆ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਤਾਂ।
ਆਪਣਾ ਨਾਮ ਜੀ ਖੁਸ਼ਪ੍ਰੀਤ ਸਿੰਘ ਜੀ।
ਖੁਸ਼ਪ੍ਰੀਤ। ਖੁਸ਼ਪ੍ਰੀਤ, ਪਿੰਡ ਬਾਈ?
ਆਪਣਾ ਜੀ ਕਾਸ਼ਮਪੁਰ ਛੀਨਾ ਜੀ।
ਖਾਸਮਪੁਰ?
ਕਾਸਮਪੁਰ ਛੀਨਾ ਜੀ।
ਛੀਨਾ।
ਹਾਂਜੀ।
ਜ਼ਿਲ੍ਹਾ ਮਾਨਸਾ?
ਹਾਂਜੀ।
ਠੀਕ ਹੈ, ਬਾਰਡਰ ਤੇ ਰਹਿ ਗਿਆ ਹੋਊ ਨਾ?
ਹਾਂਜੀ, ਹਾਂਜੀ।
ਠੀਕ ਆ। ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਬੋਲ।
ਆਪਣਾ 98767 ਜੀ, 05011।
ਠੀਕ ਹੈ, ਵਪਾਰ ਦਾ ਕੰਮ ਕਿ ਵੈਸੇ?
ਨਹੀਂ ਜੀ ਬਾਈ ਜੀ, ਆਪਾਂ ਤਾਂ ਜ਼ਿਮੀਂਦਾਰ ਹੀ ਆ ਜੀ।
ਜ਼ਿਮੀਂਦਾਰ, ਸੌਂਕ ਕੇ ਰੱਖੀ ਹੋਈ ਸੀ?
ਹਾਂਜੀ, ਹਾਂਜੀ।
ਤੇ ਕਿੰਨਵੇਂ ਸੂਏ ਬਾਈ ਇਹ?
ਇਹ ਜੀ ਤੀਜੇ ਸੂਏ ਆ ਜੀ।
ਤੀਜੇ ਸੂਏ।
ਹਾਂਜੀ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਜੀ ਹੋ ਗਏ 15-20 ਦਿਨ।
15-20 ਦਿਨ। ਦੁੱਧ ਤੇ ਫਿਰ ਤਾਂ ਹਨਾ?
ਹਾਂਜੀ, ਪੂਰੀ।
15 ਦਿਨ ਸੂਈ ਹੈ ਮਿੱਤਰੋ, ਪੀਕ ਲੈਵਲ ਤੇ ਦੁੱਧ ਤੇ। ਕਿੰਨਾ ਤਿਆਰ ਆ ਬਾਈ ਦੁੱਧ ਹੁਣ?
ਬਾਈ ਜੀ, ਇਹ ਥੱਲੇ 18 ਕਿਲੋ ਤਿਆਰ ਹੈ ਨੈਟ। ਹਾਂਜੀ, ਪੂਰਾ।
ਕਹਿਣ ਤੇ ਕਰਾਉਣ ਚ ਬਾਈ ਬਾਹਲਾ ਫਰਕ ਹੋਇਆ?
ਨਹੀਂ, ਨਹੀਂ, ਹਾਂਜੀ, ਪੂਰਾ ਆਪਾਂ ਜੋਖ ਕੇ ਪੂਰਾ ਜੀ, ਪੂਰਾ।
ਤਸੱਲੀ ਦੇਵਾਂਗੇ? ਲੈ ਮਿੱਤਰੋ, ਬਾਈ 18 ਕਿਲੋ ਤਿਆਰ ਦੱਸਦਾ, ਕਹਿੰਦਾ ਕੰਡਾ ਲੈ ਕੇ ਆ ਜਾਓ।
ਜ਼ਿਮੀਂਦਾਰਾਂ ਦੇ ਘਰ ਦੀ ਮੈਂਹ ਆ, ਕੋਈ ਵਪਾਰ ਦਾ ਕੰਮ ਨਹੀਂ, ਕਈ ਵਾਰ ਝੂਠ ਮਾਰਦੇ ਹਨਾ।
ਹਾਂਜੀ ਹਾਂ।
ਠੀਕ ਆ।
ਬਿਲਕੁਲ ਜੀ।
ਤਸੱਲੀ ਤੁਸੀਂ ਕਰਨੀ ਆ, ਕੰਡਾ ਤੁਸੀਂ ਲਿਆਉਣਾ। ਥਣ ਲੇਵਾ ਬਿਲਕੁਲ ਸਾਫ ਆ, ਤੁਰਦੀ ਮੱਝ ਦੱਸਦੀ ਆ, ਘਰ ਦੀ ਮੱਝ ਪਾਲੀ ਹੋਈ ਆ, ਸ਼ੌਂਕੀਆ ਰੱਖੀ ਹੋਈ ਸੀ। ਤੇ ਰੇਟ ਕੀ ਕਰਤਾ ਬਾਈ?
ਇਹਦਾ 1.75।
1.75, ਮਾਣ ਤਾਣ ਹੋ ਜੂ?
ਹਾਂਜੀ ਹਾਂਜੀ।
1,75,000 ਬਾਈ ਰੇਟ ਕਰਦੇ ਆ, ਕਿਉਂ 18 ਕਿਲੋ ਵਾਲੀ ਮੱਝ ਆ। ਤੋਲ ਕੇ ਤੁਸੀਂ ਦੇਖਣਾ, ਤਸੱਲੀ ਤੁਸੀਂ ਕਰਨੀ ਆ। ਰੇਟ 1.75 ਆ ਬਾਈ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा? तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ ਮੌਕੇ ਤੇ, ਕਿਉਂ ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ।
ਪਿਛਲੇ ਸੂਏ ਬਾਈ ਜੀ ਹਿਸਾਰ ਸਾਈਡ ਤੋਂ ਆਈ ਹੋਈ ਹੈ ਜੀ। ਹਿਸਾਰ।
ਹਰਿਆਣੇ ਚੋਂ।
ਹਰਿਆਣੇ ਦੀ ਮੱਝ ਹੈ।
ਹਰਿਆਣੇ ਦੀ ਮੱਝ ਆ, ਤਾਈਓ ਮਿੱਤਰੋ ਇੰਨਾ ਦੁੱਧ ਆ, ਫੇਰ ਹੀ ਬੰਦਾ ਜ਼ਿੰਮੇਵਾਰੀ ਲੈਂਦਾ ਹਨਾ। 18 ਕਿਲੋ ਦੁੱਧ ਬਹੁਤ ਹੋ ਜਾਂਦਾ। ਕੰਡਾ ਲਿਆ ਕੇ ਤੁਸੀਂ ਤਿੰਨ ਟਾਈਮ ਚਵਾਈ ਕਰ ਸਕਦੇ ਹੋ। ਤੇ ਬਾਕੀ ਇੱਕ ਵਾਰੀ ਬਾਈ ਨੰਬਰ ਹੋਰ ਬੋਲ।
98767 ਜੀ, 05011।
ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਤੇ ਬੁਢਲਾਡੇ ਤੋਂ ਕਿੰਨੀ ਕੁ ਦੂਰ ਆ?
ਬੁਢਲਾਡੇ ਤੋਂ 11 ਕਿਲੋਮੀਟਰ ਜੀ।
ਬੁਢਲਾਡੇ ਬੋਹੇ ਤੋਂ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਸੀਨੇਵਾਲ, ਤੇ ਬਾਕੀ ਜ਼ਿਲ੍ਹਾ ਮਾਨਸਾ ਰਹਿੰਦਾ।
ਬੋਹਾ ਤੋਂ 5 ਕਿਲੋਮੀਟਰ।
ਬਾਈ ਨਾਲ ਪੂਰੀ ਜਾਣਕਾਰੀ ਟੈਲੀਫੋਨ ਤੇ ਤੁਸੀਂ ਲੈ ਸਕਦੇ ਹੋ ਤੇ ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ। ਲੈ ਮਿੱਤਰੋ ਨਾ ਬੂਰੀ ਝੋਟੀ ਦਿਖਾਉਣੇ ਆਪਾਂ, ਤਾਜ਼ੀ ਸੂਈ ਹੋਈ ਹੈ ਨਾ ਜੀ?
ਹਾਂ, ਤਾਜ਼ੀ ਸੂਈ।
ਤਾਜ਼ੀ ਸੂਈ ਹੋਈ ਆ, ਘਰ ਦੀ ਆ। ਵਪਾਰ ਤਾਂ ਨਹੀਂ ਕਰਦੇ, ਕੀ ਕਰਦੇ ਹੋ?
ਨਾ ਨਾ, ਵਪਾਰ ਨਹੀਂ ਕਰਦੇ।
ਘਰ ਦੀ ਝੋਟੀ ਹੈਗੀ ਤੇ ਕੱਦ ਥੋੜਾ ਜ਼ਰੂਰ ਦਰਮਿਆਨਾ ਤੇ ਝੋਟੀ ਚੰਗੀ ਆ। ਤੇ ਪੂਰੀ ਜਾਣਕਾਰੀ ਆਪਾਂ ਲੈ ਕੇ ਦੇਵਾਂ। ਤੁਰਦੀ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਆ। ਤੇ ਸਾਹਮਣੇ ਤੁਹਾਨੂੰ ਆਪਾਂ ਬੱਚਾ ਵੀ ਦਿਖਾਉਣੇ ਜਿਹੜਾ ਮਤਲਬ ਮਗਰ ਕੱਟਾ ਕੱਟੀ ਜੀ?
ਕੱਟਾ ਹੈਗਾ ਜੀ।
ਮਗਰ ਕੱਟਾ ਰੋਸਾ ਜਿਹਾ ਹਨਾ?
ਹਾਂ, ਰੋਸਾ।
ਰੋਸਾ ਜਿਹਾ ਆ ਗਿਆ। ਤੇ ਆਪ ਝੋਟੀ ਜਿਹੜੀ ਬੂਰੀ ਆ, ਚੰਗੇ ਦੁੱਧ ਵਾਲੀ ਆ, ਤੇ ਪੂਰੀ ਆਪਾਂ ਡਿਟੇਲ ਜਿਹੜੀ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਨਾਮ ਦੱਸੋ ਜੀ ਪਹਿਲਾਂ ਆਪਣਾ।
ਨਾਮ ਬਘੇਲ ਸਿੰਘ ਜੀ।
ਬਘੇਲ ਸਿੰਘ। ਬਘੇਲ ਜੀ, ਪਿੰਡ ਆਪਣਾ?
ਮੌੜ ਖੁਰਦ ਜੀ।
ਮੌੜ ਖੁਰਦ, ਛੋਟੇ ਮੌੜ।
ਹਾਂ, ਛੋਟੇ ਮੌੜ।
ਜ਼ਿਲ੍ਹਾ ਬਠਿੰਡਾ ਹਨਾ?
ਹਾਂ, ਜ਼ਿਲ੍ਹਾ ਬਠਿੰਡਾ।
ਇੱਕ ਵਾਰੀ ਨੰਬਰ ਬੋਲੋ।
ਆ ਨੰਬਰ ਦੱਸ।
ਨੰਬਰ ਦੱਸ ਬਾਈ। ਆ ਜਾ ਉਰੇ, ਆ ਜਾ ਭੱਜ ਕੇ ਉਰੇ ਮੇਰੇ ਕੋਲ ਆ ਕੇ। 99
15 15 50।
99 15 15 50 39।
50 39।
ਇਹ ਬਾਈ ਦਾ ਨੰਬਰ ਆ। ਪਿੰਡ ਹੈਗਾ ਮੌੜ ਖੁਰਦ, ਛੋਟਾ ਮੌੜ ਕਹਿੰਦੇ ਆ, ਤੇ ਜ਼ਿਲ੍ਹਾ ਬਠਿੰਡਾ ਰਹਿੰਦਾ। ਤੇ ਕਿੰਨਵੇਂ ਸੂਏ ਜੀ ਇਹ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ।
ਹਾਂ।
ਕੈ ਦਿਨ ਹੋ ਗਏ ਅੱਜ?
ਇਹਨੂੰ ਸੂਈ ਨੂੰ ਹੋ ਗਏ 12-13 ਦਿਨ।
12 ਦਿਨ ਸੂਈ ਆ। ਦੁੱਧ ਹੁਣ ਇਸ ਟਾਈਮ?
12 ਕਿਲੋ ਹੈ।
ਪੂਰਾ?
ਹਾਂ।
ਮਣਾ ਦਾਂਗੇ?
ਮਣਾ ਦਿਆਂਗੇ ਜੀ।
ਲੈ ਮਿੱਤਰੋ, 12 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ, ਮਣਿਆ ਦਾਂਗੇ, ਤੋਲ ਕੇ ਲੈ ਜਿਓ। ਠੀਕ ਆ, ਬੂਰੀ ਆ, ਘਰ ਦੀ ਮੈਂਸ ਆ ਗਈ, ਕਿਸੇ ਵੀ ਤਰ੍ਹਾਂ ਦਾ ਕੋਈ ਵਪਾਰ ਦਾ ਕੰਮ ਨਹੀਂ।
ਤੇ ਰੇਟ ਕੀ ਕਰਤਾ ਜੀ?
ਰੇਟ 1.30 ਮੰਗਦੇ ਆ।
1.30?
ਹਾਂ।
ਮੰਡੀ ਦੇ ਹਿਸਾਬ?
ਹਾਂ, ਮੰਡੀ ਦੇ ਹਿਸਾਬ।
ਬਾਕੀ ਮਾਨਤਾਨ ਮੌਕੇ ਤੇ ਕਰਾਂਗੇ।
ਹਾਂ, ਮੌਕੇ ਤੇ ਕਰਾਂਗੇ।
ਰੇਟ 1.30 ਆ, ਕਿਉਂ ਮਹਿੰਗਾਈ ਆ, ਕਿ ਹੁਣ ਜਿਵੇਂ ਤੇਜ਼ੀ ਆ ਪਸ਼ੂਆਂ ਦੀ ਨਾ, ਉਸ ਹਿਸਾਬ ਆ ਰੇਟ ਕਰਨਾ ਪੈਂਦਾ 1,30,000।
ਹਾਂ। 1.15 ਦੀ ਦੇ ਦਿਆਂਗੇ ਜੀ।
ਠੀਕ ਆ, 15,000 ਮਾਨਤਾਨ ਕਰ ਦਿਆਂਗੇ। 1,15,000 ਦੀ ਬਾਈ ਕਹਿੰਦਾ ਝੋਟੀ ਖਿਲਾ ਦਿਆਂਗੇ। ਦੂਜੇ ਸੂਏ ਆ, 12 ਕਿਲੋ ਦੁੱਧ ਤਿਆਰ ਆ।
ਤਿਆਰ ਹੈ।
12 ਕਿਲੋ ਦੁੱਧ ਤਿਆਰ ਆ। ਪਿੰਡ ਬਾਈ ਦਾ ਮੌੜ ਖੁਰਦ ਆ, ਜ਼ਿਲ੍ਹਾ ਬਠਿੰਡਾ ਗਾ। ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਕੋਲੇ ਆ ਕੇ ਜਾਂ ਫੋਨ ਕਰਕੇ ਲੈ ਸਕਦੇ ਹੋ। ਚੰਗੀ ਝੋਟੀ ਆ, ਚੰਗੇ ਦੁੱਧ ਵਾਲੀ ਆ ਤੇ ਸ਼ੌਂਕੀ ਆ, ਬੁਰੀ ਆ, ਵਧੀਆ ਸਾਫ ਸੁਥਰੀ ਆ। ਲੈ ਮਿੱਤਰੋ ਨਾ, ਇੱਕ ਆਹ ਮਾਨਸਾ ਮੰਡੀ ਦੇ ਉੱਤੇ ਟ੍ਰੈਂਡ ਚੱਲ ਪਿਆ ਵੀ ਜਿਹੜੇ ਕੱਟੀਆਂ ਲੈਣ ਨੂੰ ਕਹਿੰਦੇ ਹਨਾ, ਜਿਹੇ ਜੀ ਕੱਟੀ ਮਰਜ਼ੀ ਲੈ ਲਓ, ਛੋਟੀ ਵੱਡੀ, ਤੇ ਸਾਰੀਆਂ ਇੱਥੋਂ ਕੱਟੀਆਂ ਮਿਲ ਜਾਂਦੀਆਂ ਨੇ, ਕਿਉਂਕਿ ਮੁਸਲਮਾਨ ਵੀ ਬਹੁਤ ਆਉਂਦੇ ਆ, ਗੱਡੀਆਂ ਭਰ ਕੇ ਲੈ ਕੇ ਜਾਂਦੇ ਆ। ਤੇ ਆਹ ਦੇਖ ਲਓ ਨਾ, ਤੇ ਜੇ ਤੁਹਾਨੂੰ ਦਿਖਾ ਦਈਏ ਗੱਲ ਕਰੀਏ ਤਾਂ ਉਹ ਉਧਰ ਹੋਰ ਪਾਸੇ ਵੀ ਖੜੀਆਂ ਨੇ, ਵਾਧੂ ਕੱਟੀਆਂ ਮਿਲ ਜਾਂਦੀਆਂ, ਜਿਹੇ ਜਿਹੇ ਮਰਜ਼ੀ ਲੈ ਜਾਓ, ਛੋਟੀਆਂ ਵੱਡੀਆਂ। ਤੇ ਜਿਵੇਂ ਆਪਾਂ ਕਹਿੰਦੇ ਹੁੰਦੇ ਸੀ ਕੱਟੀਆਂ ਮਿਲਦੀਆਂ ਨਹੀਂ, ਤਾਂ ਕੱਟੀਆਂ ਮਾਨਸਾ ਮੰਡੀ ਦੇ ਉੱਪਰ ਬਹੁਤ ਹੀ ਜ਼ਿਆਦਾ ਮਿਲ ਜਾਂਦੀਆਂ ਨੇ। ਤੇ ਵੱਢਣ ਵਾਲਿਆਂ ਨੂੰ ਜਿਵੇਂ ਆਪਣਾ ਵੇਚਣ ਵੀ ਆਉਂਦੇ ਆ ਲੋਕ ਹਨਾ, ਤੇ ਕੋਈ ਚੰਗੀਆਂ ਵੀ ਹੁੰਦੀਆਂ ਵਿੱਚ, ਕੋਈ ਊਂ ਵੀ ਹੁੰਦੀਆਂ ਨੇ ਹਨਾ, ਹਰ ਪ੍ਰਕਾਰ ਦੀਆਂ ਜਿਹੜੀਆਂ ਕੱਟੀਆਂ ਇੱਥੇ ਮਿਲਦੀਆਂ ਨੇ। ਤੇ ਜੇਕਰ ਕਿਸੇ ਮੰਨ ਲਾ ਚੰਗੀ ਕੱਟੀ ਲੈ ਕੇ ਪਾਲਣੀ ਤਾਂ ਉੱਥੋਂ ਮਿਲ ਵੀ ਜਾਂਦੀਆਂ, ਨਹੀਂ ਤਾਂ ਸਾਰੀਆਂ ਇਹ ਬੁੱਚੜਾਂ ਨੂੰ ਜਾਂਦੀਆਂ ਨੇ। ਤੇ ਤੁਸੀਂ ਦੇਖ ਸਕਦੇ ਛੋਟੀਆਂ ਛੋਟੀਆਂ ਮਾਸੂਮ ਵੀ ਜਮਾਂ, ਤੇ ਜਿਵੇਂ ਆਪਾਂ ਗੱਲ ਕਰੀਏ ਤਾਂ ਫੇਰ ਵੀ ਹਜੇ ਵੱਡੀਆਂ ਨੇ। ਤੇ ਇੱਧਰ ਜਿਵੇਂ ਛੋਟੀਆਂ ਵੀ ਖੜੀਆਂ ਨੇ ਵਾਧੂ, ਤਾਂ ਜਿਵੇਂ ਛੋਟੀਆਂ ਤੋਂ ਲੈ ਕੇ ਵੱਡੀਆਂ ਕੱਟੀਆਂ ਹੀ ਕੱਟੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ ਚਾਰ ਚੁਫੇਰੇ। ਬਾਕੀ ਰੇਟ ਰੂਟ ਯਾਰ ਵੈਸੇ ਹੀ ਜਿਵੇਂ ਆਪਾਂ ਕਹਿ ਦਈਏ, ਜਿਵੇਂ ਪਹਿਲਾਂ ਲੋਕ ਕੱਟੀਆਂ ਦੇ ਮਗਰ ਪੈ ਗਏ ਸੀ ਹਨਾ, ਤੇ ਕੱਟੀਆਂ ਲੈਣੀਆਂ ਕੱਟੀਆਂ, ਤੇ ਇੱਧਰ ਵੀ ਦਿਖਾ ਦੇ, ਆਹ ਖੜੀਆਂ ਛੋਟੀਆਂ, ਕੱਟੀਆਂ ਲੈਣੀਆਂ ਕੱਟੀਆਂ ਦੇ, ਤਾਂ ਉਹਦੇ ਮਗਰ ਹੀ ਚੱਲ ਪਿਆ, ਟ੍ਰੈਂਡ ਹੀ ਚੱਲ ਪਿਆ ਹਨਾ ਪਸ਼ੂ ਮੰਡੀ ਦੇ ਵੀ। ਤੇ ਆਹ ਦੇਖ ਲਓ, ਆਹ ਛੋਟੀਆਂ ਛੋਟੀਆਂ ਦਿਖਾ ਇੱਧਰ, ਆਹ ਦਿਖਾਈ ਇੱਧਰ ਛੋਟੀਆਂ। ਤੇ
ਠੰਡਾ ਟੀਕਾ ਲਾ ਦੇਣਾ।
ਤੇ ਬਾਕੀ ਇੱਧਰ ਤੁਹਾਨੂੰ ਆਪਾਂ ਦਿਖਾਉਣੇ ਛੋਟੀਆਂ ਛੋਟੀਆਂ ਜਮੀਆਂ, ਆਹ ਦੇਖ, ਆਹ ਲਿਆ ਕਿੱਡੀਆਂ ਕਿੱਡੀਆਂ ਕੱਟੀਆਂ ਯਾਰ ਹਨਾ, ਛੋਟੀਆਂ ਛੋਟੀਆਂ ਵੇਚੀ ਜਾਂਦੇ ਆ। ਤੇ ਹੁਣ ਜਿਵੇਂ ਆਪਾਂ ਕਹੀਏ ਕੱਟੀਆਂ ਦੇ ਮਗਰ ਜਿਵੇਂ ਲੋਕ ਲੈਣ ਵਾਲੇ ਵੀ ਹੋ ਜਾਂਦੇ ਆ, ਅਗਲਾ ਕਹਿੰਦਾ ਵੀ ਛੋਟੀਆਂ ਕੱਟੀਆਂ ਲੈ ਕੇ ਪਾਲ ਲਈ, ਲਿਆ ਕੋਈ ਕੱਟੀਆਂ ਹਨਾ, ਛੋਟੀਆਂ ਛੋਟੀਆਂ ਸਿੱਟੀ ਜਾਂਦੇ, ਵੇਚੀ ਜਾਂਦੇ ਯਾਰ, ਬਾਹਰ ਜਾਈ ਜਾਂਦੀਆਂ ਨੇ। ਤੇ ਬਾਕੀ ਹੁਣ ਜਿਵੇਂ ਬੁੱਚੜਾਂ ਨੂੰ ਜਾਣਗੇ ਸਾਰੇ ਮੁਸਲਮਾਨ ਹੀ ਲੈ ਜਾਣੀ ਹਨਾ ਗੱਡੀ ਭਰ ਕੇ ਇੱਥੋਂ। ਮਾਨਸਾ ਮੰਡੀ ਦੇ ਉੱਤੇ ਬਹੁਤ ਹੀ ਜ਼ਿਆਦਾ ਕੱਟੀਆਂ ਆਉਂਦੀਆਂ, ਘੱਟੋ ਘੱਟ ਵੀ ਅੱਜ ਹੋਣੀਆਂ 50 ਕੱਟੀਆਂ ਹਨਾ, 50 ਕੱਟੀਆਂ ਆਰਾਮ ਨਾਲ ਇੱਥੇ ਹੋਣੀਆਂ ਨੇ ਤੇ ਮਿਲ ਜਾਂਦੀਆਂ ਨੇ। ਬਾਕੀ ਕੋਈ ਚੰਗੀ ਮਿਲ ਜਾਂਦੀ ਆ ਤੇ ਨਹੀਂ ਤਾਂ ਸਾਰੀਆਂ ਜਾਂਦੀਆਂ ਯੂਪੀ ਨੂੰ।